ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਇੱਕ ਹੋਰ ਵੀਡੀਓ ਨਾਲ ਆਪਾਂ ਆਏ ਹਾਂ ਜੀ ਅਬੋਹਰ ਗੁਪਤਾ ਐਗਰੋ ਸੇਲਜ਼ ਵਾਲਿਆਂ ਦੇ ਕੋਲ, mahindra ਟਰੈਕਟਰ ਏਜੰਸੀ, ਜਿਨ੍ਹਾਂ ਕੋਲੇ ਕੀ ਪੁਰਾਣੇ ਟਰੈਕਟਰ ਖੜੇ ਹੁੰਦੇ ਆ ਸੇਲ ਵਾਸਤੇ। ਇਹ ਸਾਰੇ ਟਰੈਕਟਰ ਵਿੱਚ ਕਟਿੰਗ ਕੀਤੇ ਹੁੰਦੇ ਆ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਤੁਹਾਨੂੰ ਘੱਟ ਰੇਟ ਵਾਲੇ ਟਰੈਕਟਰ ਦਿਖਾਵਾਂਗੇ ਤੇ ਉੱਚਾ ਮਾਡਲ ਟਰੈਕਟਰ ਵੀ ਹੈਗੇ ਦੋ ਤਿੰਨ, ਸਾਰਿਆਂ ਦੀ ਪੂਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ ਤੇ ਨਾਲ ਨਾਲ ਆਪਾਂ ਨਵੇਂ ਟਰੈਕਟਰਾਂ ਦਾ ਰਿਵਿਊ ਦਾ ਕੰਮ ਵੀ ਹੁਣ ਜਿਵੇਂ ਨਾਲ ਵੀਡੀਓ ਸ਼ੁਰੂ ਕੀਤੀਆਂ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਸ਼ੁਰੂਆਤ ਤੇ ਕਰਵਾਉਣੇ ਆ ਆਪਾਂ ਤੁਹਾਡੀ ਬਾਈ ਨਾਲ ਗੱਲਬਾਤ, ਜਿਨ੍ਹਾਂ ਕੋਲੋਂ ਕਿ ਆਪਾਂ ਸਾਰੇ ਟਰੈਕਟਰਾਂ ਦੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ। ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਜੀ ਕਾਰੋਬਾਰ?
ਠੀਕ ਠਾਕ, ਵਧੀਆ ਜੀ।
ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਆਪਣਾ ਏਜੰਸੀ ਦਾ ਐਡਰੈਸ ਤੇ ਆਪਦਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ, ਇਹ ਏਜੰਸੀ ਦਾ ਨਾਮ ਹੈ ਜੀ ਗੁਪਤਾ ਐਗਰੋ ਸੇਲ।
ਹਾਂਜੀ, ਠੀਕ ਆ ਜੀ।
ਮੇਰਾ ਨਾਮ ਹੈ ਬਲਵਿੰਦਰ ਸਿੰਘ। ਹਾਂਜੀ,
ਠੀਕ ਆ ਜੀ। ਤੇ ਆਪਣੇ ਕੋਲ ਕਿੰਨੇ ਟਰੈਕਟਰ ਖੜੇ ਆ ਜੀ ਸੇਲ ਵਾਸਤੇ?
ਟਰੈਕਟਰ 10 11 ਖੜੇ ਜੀ ਪੁਰਾਣੇ।
ਠੀਕ ਆ। ਤੇ ਆਪਾਂ ਇੱਕ ਇੱਕ ਕਰਕੇ ਸਾਰੇ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ।
ਹਾਂਜੀ,
ਤੇ ਸ਼ੁਰੂ ਦੇ ਵਿੱਚ ਦੱਸ ਦਿਓ ਕਿ ਆਪਣੇ ਕੋਲ ਜਿਹੜੇ ਟਰੈਕਟਰ ਖੜੇ ਆ, ਨੰਬਰ ਕਿੱਥੋਂ ਦੇ ਆ?
ਨੰਬਰ ਪੰਜਾਬ ਦੇ ਵੀ ਹੈ ਜੀ, ਕੁਛ ਰਾਜਸਥਾਨ ਦੇ ਵੀ ਜੀ।
ਠੀਕ ਆ,
ਹਾਂਜੀ, ਜ਼ਿਆਦਾ ਪੰਜਾਬ ਦੇ ਟਰੈਕਟਰ।
ਠੀਕ ਆ ਜੀ।
ਹਾਂਜੀ,
ਤੇ ਚਲੋ ਆਪਾਂ ਇਧਰੋਂ ਪ੍ਰੀਤ ਤੋਂ ਸ਼ੁਰੂ ਕਰਦੇ ਹਾਂ।
ਪ੍ਰੀਤ ਇਹ 17 ਮਾਡਲ ਹੈ ਜੀ ਤੇ ਨੰਬਰ ਇਹਦਾ ਰਾਜਸਥਾਨ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ, ਡਿਮਾਂਡ ਇਹਦੀ 3.5 ਲੱਖ ਰੁਪਈਆ ਜੀ।
ਠੀਕ ਆ ਜੀ।
ਹਾਂਜੀ, ਤੇ 3.25 ਲੱਖ ਦਾ ਦੇ ਦਾਂਗੇ ਜੀ।
3.25 ਲੱਖ ਦਾ ਦੇ ਦੋਗੇ।
ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜਮਾਂ।
ਤੇ ਇੰਜਨ ਗੇਅਰ ਦਾ ਕਿਵੇਂ, ਓਕੇ ਆ ਜੀ? ਠੀਕ ਆ ਜੀ।
ਹਾਂਜੀ
ਇਹਦੇ ਤੇ ਲੋਨ ਵਗੈਰਾ ਹੋ ਜਾਊਗਾ ਹਨਾ?
ਹਾਂਜੀ, ਲੋਨ ਹੋ ਜੂਗਾ ਜੀ।
ਠੀਕ ਆ ਜੀ, ਲੋਨ ਹੋ ਜਾਊਗਾ। ਤੇ ਇਹਦੇ ਨਾਲ ਅੱਗੇ ਆ ਗਿਆ ਜੀ mahindra।
475, 475 2008 ਮਾਡਲ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਇਹਦਾ ਨੰਬਰ ਵੀ ਰਾਜਸਥਾਨ ਹੈ ਜੀ।
ਠੀਕ ਆ।
ਹਾਂਜੀ,
ਤੇ ਇੰਜਨ ਦਾ ਗੇਅਰ ਦਾ ਕਿਵੇਂ?
ਇੰਜਨ ਗੇਅਰ ਦਾ ਓਕੇ ਜਮਾ ਜੀ।
ਠੀਕ ਆ,
ਟਾਇਰ ਹੈਗੇ 70 75 ਪੈਸੇ ਜੀ।
ਠੀਕ ਆ ਜੀ।
ਹਾਂਜੀ, ਇਹਦੀ ਡਿਮਾਂਡ ਹੈ ਜੀ 2 ਲੱਖ ਰੁਪਈਆ।
2 ਲੱਖ ਰੁਪਈਆ।
ਹਾਂਜੀ,
ਤੇ ਇਹ ਜਿਹੜਾ ਤੁਸੀਂ ਰੇਟ ਦੱਸੋਗੇ ਇਹ ਫਾਈਨਲ ਹੋਊਗਾ ਜਾਂ ਇਹਦੇ ਵਿੱਚੋਂ ਮਾਨਤਾਨ ਕੀਤਾ ਜਾਊਗਾ?
ਨਹੀਂ ਕੋਈ ਮਾਣ ਤਾਨ ਹੋ ਜਾਊਗਾ ਜੀ ਜਦੋਂ।
ਠੀਕ ਆ, ਜਦੋਂ ਕੋਈ ਵੀ ਭਰਾ ਆਪਣੇ ਕੋਲ ਲੈਣਾ ਹੁੰਦਾ ਤਾਂ ਮਾਨਤਾਨ ਕੀਤਾ ਜਾਊ।
ਹਾਂਜੀ ਹਾਂਜੀ, ਭਰਾ ਕੋਲ ਲੈਣ ਆਊਗਾ, ਮਾਣ ਤਾਨ ਹੋ।
ਠੀਕ ਆ ਜੀ। ਸੋ ਇਸ ਤੋਂ ਅੱਗੇ ਆ ਗਿਆ ਜੀ mahindra 265। ਇਹ ਕਿੰਨਾ ਮਾਡਲ ਹੈ ਜੀ?
ਇਹ 95 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ ਜੀ।
ਠੀਕ ਆ ਜੀ। ਠੀਕ ਆ।
70 75 ਪੈਸੇ ਟਾਇਰ ਇਹਦੇ ਜੀ।
ਹਾਂਜੀ,
ਹਾਂਜੀ, ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ।
ਠੀਕ ਆ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ 1,25,000।
ਠੀਕ ਆ।
ਹਾਂਜੀ, ਇੱਕ ਦਸ ਦੂਸ ਤੱਕ ਦੇ ਦਾਂਗੇ।
ਇੱਕ 10 ਦਾ ਟਰੈਕਟਰ ਮਿਲ ਜੂਗਾ।
ਹਾਂਜੀ,
ਬਾਕੀ ਟਾਇਰ ਟਰੈਕਟਰ ਦੇ ਬਹੁਤ ਵਧੀਆ ਹੈ ਤੇ ਇਹ ਜਿਵੇਂ ਤੁਹਾਡੇ ਕੋਲ ਟਰੈਕਟਰ ਹੁਣ ਖੜੇ, ਮੈਂ ਵੇਖੀ ਜਾਂਦਾ ਵੀ ਓਰੀਜਨਲ ਜੀ ਕੰਡੀਸ਼ਨ ਦੇ ਵਿੱਚ ਹੀ ਖੜੇ ਆ।
ਹਾਂਜੀ ਹਾਂਜੀ, ਰੀਜਨਲ ਜੀ।
ਇਹ ਜਿਵੇਂ ਕੱਟਦੇ ਹੋ ਫਿਰ ਇਹਨਾਂ ਦੇ ਕੋਈ?
ਹਾਂਜੀ ਹਾਂਜੀ, ਅਸੀਂ ਤਾਂ ਕੁਛ ਨਹੀਂ ਕਰਾਉਂਦੇ, ਜਿਵੇਂ ਆਉਂਦੇ ਉਵੇਂ ਹੀ, ਜਿਵੇਂ ਜ਼ਿਮੀਂਦਾਰ ਤੋਂ ਕੱਟੀ ਦਾ ਜੀ।
ਠੀਕ ਆ ਜੀ, ਵੀ ਜਿਵੇਂ ਆਇਆ ਉਵੇਂ ਅੱਗੇ ਸੇਲ ਕਰ ਦਿੰਦੇ ਹੋ।
ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦੇ ਨਾਲ ਅੱਗੇ ਇੱਕ ਖੜਾ ਜੀ ਡਾਊਨ ਮਾਡਲ ਹੋਰ 475।
ਇਹ ਹੈਗਾ ਜੀ 97 ਮਾਡਲ 475।
ਠੀਕ ਆ ਜੀ।
ਹਾਂਜੀ, ਇਹਦਾ ਨੰਬਰ ਵੀ ਰਾਜਸਥਾਨ ਹੈ ਜੀ।
ਹਾਂਜੀ
ਟਾਇਰ ਇਹਦੇ 30 ਪੈਸੇ ਜੀ।
ਹਾਂਜੀ।
ਹਾਂਜੀ।
ਰੇਟ ਜੀ?
ਰੇਟ ਇਹਦਾ 1,20,000 ਰੁਪਏ।
1,20,000 ਰੁਪਈਆ।
ਹਾਂਜੀ।
ਲੱਖ ਕੁ ਦਾ ਦੇ ਦਾਂਗੇ?
ਜਦੋਂ ਕੋਈ ਆਊਗਾ ਕੋਈ ਮਾਣ ਤਾਣ ਕਰ ਦਾਂਗੇ ਜਿੰਨਾ ਵੱਧ ਤੋਂ ਵੱਧ।
ਠੀਕ ਆ ਜੀ।
ਹਾਂਜੀ।
ਬਾਕੀ ਟਰੈਕਟਰ ਹਾਂ, ਜੈਨੂਅਨ ਜੇ ਕੰਡੀਸ਼ਨ ਦੇ ਵਿੱਚ ਹੀ ਆ।
ਉਹ ਟਰੈਕਟਰ ਓਕੇ ਜਮਾਂ ਜੀ। ਹਾਂਜੀ।
ਤੇ ਇਹਦੇ ਨਾਲ ਅੱਗੇ ਆ ਗਿਆ ਜੀ mahindra 265।
ਇਹ ਮਾਡਲ 97 ਜੀ, ਪੰਜਾਬ ਦਾ ਨੰਬਰ ਹੈ।
ਠੀਕ ਆ ਜੀ। ਹਾਂਜੀ।
ਇੰਜਨ ਗੇਅਰ ਓਕੇ ਜਮਾਂ ਜੀ।
ਠੀਕ ਆ ਜੀ।
ਹਾਂਜੀ। ਇਹਦੀ ਡਿਮਾਂਡ ਹੈਗੀ 1,15,000 ਜੀ।
ਠੀਕ ਆ।
ਬਾਕੀ ਕੋਈ ਕਸਟਮਰ ਆਊਗਾ ਤੇ ਮਾਣ ਤਾਣ ਕਰਦਾ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇੱਧਰਲੇ ਬੰਨੇ ਹੁਣ ਖੜੇ ਆ ਆਪਣੇ ਕੋਲ ਉੱਚੇ ਮਾਡਲ ਟਰੈਕਟਰ। ਜੇ ਕੋਈ ਭਰਾ ਉੱਚਾ ਮਾਡਲ ਟਰੈਕਟਰ ਲੈਣਾ ਚਾਹੁੰਦਾ, ਜਿਵੇਂ ਆ 265 ਖੜਾ ਜੀ ਪਾਵਰ ਪਲੱਸ ਵਾਲਾ। ਇਹ ਕਿੰਨਾ ਮਾਡਲ ਆ ਜੀ?
ਇਹ 2023 ਮਾਡਲ ਹੈ ਜੀ, ਪੰਜਾਬ ਦਾ ਨੰਬਰ ਹੈ।
ਠੀਕ ਆ। ਠੀਕ ਆ ਜੀ।
ਹਾਂਜੀ।
2000।
ਟਾਇਰ 80 ਪੈਸੇ ਨਾਲ ਦੇ ਜੀ।
ਹਾਂਜੀ।
ਹਾਂਜੀ। ਇਹਦੀ ਡਿਮਾਂਡ ਹੈਗੀ ਜੀ 4.5 ਲੱਖ।
ਤੇ 4.5 ਲੱਖ ਰੁਪਈਆ ਇਸ ਟਰੈਕਟਰ ਦੀ ਡਿਮਾਂਡ ਆ।
ਹਾਂਜੀ।
ਤੇ ਇੱਥੇ ਲੋਨ ਆਈਡੀਆ ਹੈ ਕੋਈ ਕਿੰਨਾ ਕੁ ਹੋ ਜਾਂਦਾ?
ਹਾਂਜੀ, 4 ਲੱਖ ਰੁਪਏ ਦਾ ਲੋਨ ਹੋ ਜਾਊਗਾ ਇੱਥੇ।
4 ਲੱਖ ਰੁਪਈਏ ਦਾ ਲੋਨ ਹੋ ਜਾਊਗਾ।
ਹਾਂਜੀ।
ਠੀਕ ਆ ਜੀ। 4 ਲੱਖ ਰੁਪਈਏ ਦਾ ਦੋਸਤੋ ਲੋਨ ਹੋ ਜਾਣਾ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਹਾਂਜੀ, ਤੇ ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਖੜਾ ਹੈ।
ਪਾਵਰ ਪਲੱਸ।
ਇਹਦੇ ਨਾਲ ਅੱਗੇ ਆ ਜਾਂਦਾ ਜੀ mahindra 575।
575 2013 ਮਾਡਲ ਹੈ।
ਹਾਂਜੀ
80 85 ਪੈ ਟਾਇਰ ਨਾਲ ਤੇ ਇੰਜਨ ਗੇਅਰ ਦਾ ਓਕੇ ਜਮਾਂ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਰੇਟ ਇਹਦਾ ਜੀ?
ਰੇਟ ਇਹਦਾ 2,70,000 ਜੀ।
2,70,000।
ਹਾਂਜੀ।
ਠੀਕ ਆ, 2,70,000 ਰੁਪਈਆ ਇਹਦਾ ਰੇਟ ਆ ਜੀ।
ਬਾਕੀ ਕਸਟਮਰ ਆਊਗਾ ਕੋਈ ਮਾਣ ਤਾਣ ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਵਧੀਆ ਟਾਇਰ ਟੂਰ ਵੀ ਚੰਗੇ ਪਏ ਆ ਟਰੈਕਟਰ ਦੇ ਤੇ ਕੰਡੀਸ਼ਨ ਸੋਹਣੀ ਆ।
ਹਾਂਜੀ, ਟਾਇਰ ਟੂਰ ਬਹੁਤ ਵਧੀਆ ਜੀ। ਹਾਂਜੀ, ਇਹ 'ਤੇ ਲੋਨ ਵੀ ਹੋ ਜਾਊਗਾ ਦੋ ਸਵਾ ਦੋ ਲੱਖ ਦਾ ਜੀ।
ਠੀਕ ਆ, ਦੋ ਸਵਾ ਦੋ ਲੱਖ, ਯਾਨੀ ਕਿ 50-60 ਹਜ਼ਾਰ ਰੁਪਈਆ ਡਾਊਨ ਪੇਮੈਂਟ ਦੇ ਕੇ ਟਰੈਕਟਰ ਮਿਲ ਜੂਗਾ।
ਹਾਂਜੀ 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 ਹਾਂਜੀ, ਮਿਲ।
ਠੀਕ ਆ ਜੀ। ਅੱਗੇ ਆ ਗਿਆ ਜੀ mahindra 265 DI XP plus।
ਇਹ 2022 ਮਾਡਲ ਜੀ।
ਠੀਕ ਆ ਜੀ।
ਇਹ ਪੰਜਾਬ ਦਾ ਨੰਬਰ, ਫਸਟ ਪਾਰਟੀ ਹੈ।
ਹਾਂਜੀ।
ਇਹਦੇ ਟਾਇਰ ਵੀ 70 ਪੈਸੇ ਹੈ ਜੀ, ਨਾਲ ਦੇ ਕੰਪਨੀ ਦੇ।
ਠੀਕ। ਅੱਛਾ, ਨਾਲ ਦੇ ਟਾਇਰ ਆ ਜੀ।
ਹਾਂਜੀ, ਬਹੁਤ ਸਾਫ਼ ਟਰੈਕਟਰ ਹੈ ਜੀ।
ਠੀਕ ਆ ਜੀ। ਹਾਂਜੀ।
ਇਹਦੀ ਡਿਮਾਂਡ ਹੈਗੀ ਹੈ ਜੀ, ਇਹਦੀ 4.5 ਲੱਖ ਡਿਮਾਂਡ।
4.5 ਲੱਖ ਰੁਪਈਆ। ਠੀਕ ਆ ਜੀ।
ਬਹੁਤ ਘੱਟ ਚੱਲਿਆ ਟਰੈਕਟਰ ਜੀ।
ਹਾਂਜੀ, ਇਹ 6 ਸਾਲਾਂ ਦੀ ਵਾਰੰਟੀ 'ਚ ਆਉਂਦਾ?
ਹਾਂਜੀ, ਇੰਜਨ ਦੀ 6 ਸਾਲਾਂ ਦੀ ਵਾਰੰਟੀ ਇਹਦੀ, ਬਾਕੀ 2 ਸਾਲ ਦੀ ਜੀ।
ਠੀਕ ਆ ਜੀ।
ਅਜੇ ਵਾਰੰਟੀ ਪਈ ਇਹਦੀ ਜੀ।
ਬਾਕੀ 2 ਸਾਲ ਦੀ। ਠੀਕ ਆ ਜੀ।
ਹਾਂਜੀ।
ਤੇ ਇਹਦੇ ਨਾਲ?
ਇਹ ਆ ਗਿਆ 3602।
ਹਾਂਜੀ।
3 ਸਪੀਡ ਹੈ ਜੀ, 50 HP।
ਠੀਕ ਆ।
ਟਾਇਰ ਹੈਗੇ 85 90 ਪੈਸੇ ਜੀ।
ਹਾਂਜੀ।
ਤੇ ਇਹਦੀ ਕੀਮਤ ਹੈਗੀ ਹੈ ਜੀ 4.5 ਲੱਖ।
4.5 ਲੱਖ ਰੁਪਈਆ ਕੀਮਤ ਆ ਜੀ। ਚਾਰੇ ਟਾਇਰ ਟਰੈਕਟਰ ਦੇ ਹੈਗੇ ਆ BKT ਦੇ।
ਹਾਂਜੀ।
ਤੇ ਇਹ ਸਲੈਂਸਰ ਆ ਹੀ ਆਇਆ ਇਹਦੇ ਨਾਲ?
ਨਹੀਂ, ਸਲੈਂਸਰ ਦੂਜਾ ਹੈਗਾ ਜੀ।
ਅੱਛਾ, ਦੂਜਾ ਹੈਗਾ ਨਾ?
ਹਾਂਜੀ।
ਹਾਂਜੀ, ਚਲੋ ਸਲੈਂਸਰ ਦੂਜਾ ਹੈਗਾ ਹੀ ਨਾਲ। ਤੇ ਬਾਕੀ ਟਰੈਕਟਰ ਦੀ ਕਰੋ ਕੰਡੀਸ਼ਨ ਚੈੱਕ।
ਇਹ ਨੰਬਰ ਰਾਜਸਥਾਨ ਹੈ ਇਹਦਾ ਜੀ।
ਠੀਕ ਆ।
ਹਾਂਜੀ।
ਇਹਦਾ ਸਿੱਧਾ ਟ੍ਰਾਂਸਫਰ ਹੋ ਜਾਊਗਾ ਆਪਣੇ ਪੰਜਾਬ ਦੇ?
ਹਾਂਜੀ, ਹੋ ਜਾਊਗਾ ਜੀ। ਇਹਦਾ ਵੀ ਲੋਨ ਹੋ ਜਾਊਗਾ ਇੱਥੇ 3.5 ਲੱਖ ਰੁਪਏ।
3.5 ਲੱਖ ਰੁਪਈਆ ਲੋਨ ਹੋ ਜਾਊਗਾ। ਕੀਮਤ ਕਿੰਨੀ ਦੱਸੀ ਇਹਦੀ?
ਕੀਮਤ 4.5 ਲੱਖ।
4.5 ਲੱਖ ਰੁਪਈਆ ਕੀਮਤ ਆ। ਲੱਖ ਕੁ ਰੁਪਈਆ ਦੇ ਕੇ ਤੇ ਇਹ ਟਰੈਕਟਰ ਮਿਲ ਜਾਊ। ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਕੀਤਾ ਜਾਊਗਾ।
ਹਾਂਜੀ, ਹੋ ਜਾਊਗਾ ਮਾਣ ਤਾਨ।
ਹਾਂਜੀ, ਤੇ ਇਧਰਲੇ ਬੰਨੇ ਦੋਸਤੋ ਖੜਾ ਜੀ ਜੌਨ ਡੀਅਰ 5204। ਸੋ ਬਹੁਤ ਘੱਟ ਦਿਖਦਾ ਇਹ ਟਰੈਕਟਰ ਤੇ।
ਇਹ 2012 ਮਾਡਲ ਹੈ।
ਠੀਕ ਆ ਜੀ।
ਪੰਜਾਬ ਨੰਬਰ ਹੈ ਜੀ।
ਹਾਂਜੀ।
ਪੰਜਾਬ ਦਾ ਨੰਬਰ ਹੈ।
ਪੰਜਾਬ ਦਾ ਨੰਬਰ।
ਟਾਇਰ ਤਾਂ ਇਹਦੇ ਮੰਨ ਲਓ ਖਤਮ ਹੀ ਹੈ ਜੀ।
ਹਾਂਜੀ, ਟਾਇਰ ਖਤਮ ਆ ਜੀ।
ਹਾਂਜੀ।
ਠੀਕ ਆ।
ਡਬਲ ਕਲੱਚ ਹੈ।
ਹਾਂਜੀ।
ਹਾਂਜੀ, ਨੰਬਰ ਪੰਜਾਬ ਇਹਦਾ।
ਹਾਂਜੀ, ਨੰਬਰ ਪੰਜਾਬ।
ਇਹਦੀ ਡਿਮਾਂਡ 3.25 ਲੱਖ ਰੁਪਏ ਹੈ ਜੀ।
3.25 ਲੱਖ ਰੁਪਈਆ। ਤੇ ਟਰੈਕਟਰ ਕਰੋ ਚੈੱਕ। ਆ ਲੈਮੀਨੇਸ਼ਨ ਕੀਤਾ ਹੋਇਆ ਸੀ, ਨਾ ਪੱਟਣ ਕਰਕੇ ਥੋੜੀ ਸ਼ੋ ਖਰਾਬ ਹੋਈ ਆ, ਬਾਕੀ ਟੁੱਟੀ ਭੱਜੀ ਕਿਤੋਂ ਨਹੀਂ।
ਟੁੱਟੀ ਭੱਜੀ ਨਹੀਂ ਕਿਤੋਂ।
ਹਾਂਜੀ, ਸਾਫ ਸੁਥਰਾ ਟਰੈਕਟਰ ਕਹਿ ਸਕਦੇ ਆ ਆਪਾਂ ਵੀ। ਚਲੋ ਜਿਹੜਾ ਲੈਮੀਨੇਸ਼ਨ ਕਰਕੇ ਖਰਾਬ ਹੋ ਗਿਆ, ਉਹਦਾ ਆਪਾਂ ਕੋਈ ਹੱਲ ਨਹੀਂ ਕਰ ਸਕਦੇ।
ਹਾਂਜੀ।
ਤੇ ਕਿੰਨਾ ਰੇਟ ਦੱਸਿਆ ਜੀ ਇਹਦਾ?
3.25 ਲੱਖ ਜੀ।
3.25 ਲੱਖ ਰੁਪਈਆ ਇਸ ਟਰੈਕਟਰ ਦਾ ਰੇਟ।
ਬਾਕੀ ਕੋਈ ਭਰਾ ਲੈਣ ਆਊਗਾ, ਕੋਈ ਮਾਣ ਤਾਨ ਕੀਤਾ ਜਾਊ।
ਠੀਕ ਆ ਜੀ।
ਹਾਂਜੀ।
ਸੋ ਇਹ ਟਰੈਕਟਰ ਖੜੇ ਸੀ ਜੀ ਬਾਈ ਹੋਣਾਂ ਕੋਲੇ।
ਗੁਪਤਾ ਐਗਰੋ ਸੇਲਸ।
ਹਾਂਜੀ।
ਹਾਂਜੀ।
ਤੇ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਫਿਰ ਕਨਫਰਮ ਕਰਾ ਦਿਓ ਜੀ।
ਗੁਪਤਾ ਐਗਰੋ ਸੇਲ, mahindra ਏਜੰਸੀ।
ਹਾਂਜੀ।
98726 32444।
ਠੀਕ ਆ ਜੀ।
ਹਾਂਜੀ।
ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ।
ਧੰਨਵਾਦ ਜੀ।
ਬਾਕੀ ਦੋਸਤੋ ਚੈੱਕ ਕਰੋ ਟਰੈਕਟਰ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ। ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।